ਕਈ ਵਾਰੀ ਹੁੰਦਾ ਕਿ ਅ, ਕਈ ਵਾਰੀ ਕੈਂਡੀਡੇਟ ਖੜੇ ਹੁੰਦੇ ਆ, ਆਪਣੇ ਚਿਹਰੇ ਨੂੰ ਹਾਈਲਾਈਟ ਕਰਕੇ ਫਿਰ ਉਹ ਜਿਹੜਾ ਆ ਉਹ ਕਿਸੇ ਪਾਰਟੀ ਦੀ ਝੋਲੀ ਪੈ ਜਾਂਦੇ।
ਸਾਡੀ ਭੈਣ ਜਿਹੜੀ ਉੱਥੇ ਇਲੈਕਸ਼ਨ, ਉਸਮਾ ਜੀ ਜਿਹੜੀ ਇਲੈਕਸ਼ਨ ਲੜਨ ਜਾ ਰਹੀ ਹੈ ਤੇ ਸਾਡਾ ਅਸੀਂ ਪੂਰਾ ਸਹਿਯੋਗ ਉਹਨਾਂ ਦੇ ਨਾਲ ਇਸ ਇਲੈਕਸ਼ਨ ਲੜਾਈ ਦੇ ਵਿੱਚ ਲੜਾਂਗੇ ਤੇ ਉਹਨਾਂ ਨੂੰ ਜਿਤਾ ਕੇ ਜਿਹੜਾ ਵਿਧਾਨ ਸਭਾ ਦੇ ਵਿੱਚ ਭੇਜਾਂਗੇ।
ਹਰਵਿੰਦਰ ਕੌਰ, ਹਾਂ, ਹਰਵਿੰਦਰ ਕੌਰ ਉਸਮਾ। ਮਹਾਰਾਜ ਸਤਿਕਾਰਯੋਗ ਸਾਥੀਓ, ਤੁਸੀਂ ਦੇਖ ਰਹੇ ਹੋ Dravid channel। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਨਾਲ ਨੇ ਪੰਕਜ ਨਾਥ ਜੀ ਅੰਮ੍ਰਿਤਸਰ ਤੋਂ। ਖਾਸ ਤੌਰ ਤੇ ਧਰਮ ਦੀ ਅ, ਬੁਨਿਆਦ ਦੀ ਗੱਲ ਕਰਦੇ ਹਾਂ ਤੇ ਧਰਮ ਦੇ ਬੁਨਿਆਦੀ ਮਸਲਿਆਂ ਨੂੰ ਲੈ ਕੇ ਪਹਿਲ ਦੇ ਆਧਾਰ ਤੇ ਅ, ਇਹਨਾਂ ਦਾ ਜਿਹੜਾ ਜ਼ਿਕਰ ਆਉਂਦਾ ਔਰ ਸੰਘਰਸ਼ ਦੀਆਂ ਪੈੜਾਂ ਤੇ ਵੀ ਤੁਰੇ ਨੇ। ਔਰ ਸਭ ਤੋਂ ਵੱਡੀ ਜਿਹੜੀ ਮੇਨ ਗੱਲ, ਮੈਂ ਅ, ਅੱਜ ਮੈਂ ਫਸਟ ਟਾਈਮ ਮਹਾਰਾਜ ਜੀ ਉਹਨਾਂ ਨੂੰ ਮਿਲਿਆ ਔਰ ਮੈਂ ਜ਼ਰੂਰ ਕੈਮਰਾਮੈਨ ਨੂੰ ਇਹ ਕਹਿਣਾ ਚਾਹੁੰਦਾ ਕਿ ਮਹਾਰਾਜ ਜੀ ਦੇ ਕੈ- ਪੈਰਾਂ ਤੇ ਜ਼ਰੂਰ ਕੈਮਰਾ ਮਾਰਿਓ। ਮਹਾਰਾਜ ਜੀ ਉਹਨਾਂ ਨੇ ਅ, ਦੋ ਹਜ਼ਾਰ ਇੱਕੀ ਤੋਂ ਪ੍ਰਣ ਕੀਤਾ ਕਿ ਜਿੰਨਾ ਚਿਰ ਪੰਜਾਬ ਦੇ ਵਿੱਚ ਨਸ਼ਾ ਖੋਰੀ, ਅੰਧ ਵਿਸ਼ਵਾਸ, ਅਨਪੜ੍ਹਤਾ, ਅ- ਅਗਿਆਨਤਾ ਦਾ ਅੰਧੇਰਾ ਦੂਰ ਨਹੀਂ ਹੁੰਦਾ, ਓਨਾ ਚਿਰ ਮਹਾਰਾਜ ਜੀ ਉਹਨਾਂ ਨੇ ਪ੍ਰਣ ਕੀਤਾ ਕਿ ਅਸੀਂ ਜਿਹੜਾ ਆ ਅ, ਜਿਹੜਾ ਅ, ਚੱਪਲਾਂ ਨਹੀਂ ਪਾਵਾਂਗੇ। ਔਰ ਨੰਗੇ ਪੈਰੀ ਸਾਰੇ ਕਾਰਜ ਕਰਦੇ ਨੇ, ਖਾਸ ਤੌਰ ਤੇ ਸਮਾਜ ਦੇ ਵਿੱਚ ਵਿਚਰਦੇ ਨੇ, ਸਮਾਜ ਦੇ ਲਈ ਕਾਰਿਆ ਕਰਦੇ ਨੇ। ਇੱਕ ਹੋਰ ਸਭ ਤੋਂ ਵੱਡੀ ਅੱਜ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਆ ਜਿਹੜਾ ਅ, ਪਰਲੋ ਆਈ ਆ, ਜਿਹੜੀ ਹੜ੍ਹ ਪੀੜਤਾਂ ਦੀ ਗੱਲ ਕਰਦੇ ਆ, ਤੇ ਇਹਨਾਂ ਦੇ ਵਿੱਚ ਮਹਾਰਾਜ ਜੀ ਉਹਨਾਂ ਦਾ ਬੜਾ ਵੱਡਾ ਸਹਿਯੋਗ ਆ। ਅੱਜ ਤਿੰਨ ਦਿਨ ਦੇ ਕਰੀਬ ਹੋ ਗਏ ਜੀ, ਛੇ ਦਿਨ ਦੇ, ਛੇਵਾਂ ਦਿਨ ਆ, ਛੇਵਾਂ ਦਿਨ ਹੋ ਗਿਆ, ਛੇ ਦਿਨ ਦੇ ਕਰੀਬ ਹੋ ਗਏ ਆ, ਲਗਾਤਾਰ ਜਿਹੜਾ ਆ ਉਹ ਰਾਸ਼ਨ ਗਰੀਬ ਪਰਿਵਾਰਾਂ ਤੱਕ ਜਿਹੜਾ ਪਹੁੰਚਾ ਰਹੇ ਨੇ।
ਛੇਵਾਂ ਦਿਨ।
ਸੋ ਇਹਨਾਂ ਨਾਲ ਗੱਲਬਾਤ ਕਰਦੇ ਆ। ਖਾਸ ਤੌਰ ਤੇ ਗੱਲਬਾਤ ਕਰਨ ਦਾ ਮੇਨ ਮਕਸਦ ਇਹੀ ਆ ਕਿਉਂਕਿ ਕੋਈ ਵੀ ਮਸਲੇ ਆ, ਮਸਲੇ ਹੱਲ ਹੋਣੇ ਆ ਵਿਧਾਨ ਸਭਾ ਦੇ ਵਿੱਚ, ਮਸਲੇ ਹੱਲ ਹੋਣੇ ਆ। ਬਾਬਾ ਸਾਹਿਬ ਅੰਬੇਦਕਰ ਨੇ ਗੱਲ ਕੀਤਾ, ਜ਼ਿਕਰ ਕੀਤਾ ਸੀ ਕਿ ਜੇਕਰ ਅਸੀਂ ਆਪਣੀ ਰਾਜਸੀ ਤਾਕਤ ਨੂੰ ਪਹਿਚਾਣਦੇ ਆ, ਆਪਣੀ ਵੋਟ ਦੇ ਅਧਿਕਾਰ ਨੂੰ ਜਾਣਦੇ ਆ, ਤਾਂ ਫਿਰ ਜਿਹੜਾ ਅਸੀਂ ਆਪਣੇ ਹੱਕ ਅਧਿਕਾਰਾਂ ਦੀ ਜਿਹੜੀ ਆ ਲੜਾਈ ਨੂੰ ਵਧੀਆ ਵਧੀਆ ਤਰੀਕੇ ਨਾਲ ਜਾਣ- ਅ, ਜਿਹੜਾ ਜਾਣ ਕੇ ਲੜ ਸਕਦੇ ਆ। ਸੋ ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਪੰਕਜ ਨਾਥ ਜੀ, ਸਵਾਗਤ ਹੈ ਬਾਬਾ ਜੀ, ਜੈ ਵਾਲਮੀਕੀ।
ਹਰ ਹਰ ਵਾਲਮੀਕੀ।
ਤੇ ਮਹਾਰਾਜ ਜੀ ਹੋਰ ਸੁਣਾਓ, ਕਿੱਦਾਂ, ਠੀਕ ਠਾਕ ਹੋ?
ਚੜ੍ਹਦੀ ਕਲਾ ਜੀ ਸਰ, ਕਿਰਪਾ ਪ੍ਰਮਾਤਮਾ ਵੱਲ।
ਚਲੋ ਮਹਾਰਾਜ। ਜੀ ਮਹਾਰਾਜ, ਕਿ ਅ, ਧਰਮ ਦੀ ਤਾਂ ਸੇਵਾ ਨਿਭਾ ਹੀ ਰਹੇ ਆ, ਉਹ ਸਾਰਿਆਂ ਨੂੰ ਪਤਾ ਹੀ ਆ। ਤੇ ਧਰਮ ਦੀ ਸੇਵਾ ਦੇ ਨਾਲ ਨਾਲ ਜੇਕਰ ਗੱਲ ਕਰਦੇ ਆ, ਜਿਵੇਂ ਪਿਛਲੇ ਦਿਨੀ ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਤੀ ਅਪਸ਼ਬਦ ਵੀ ਬੋਲੇ ਗਏ, ਔਰ ਆਪਾਂ ਚਾਹੁੰਦੇ ਆ ਕਿ ਕੋਈ ਐਦਾਂ ਦਾ ਕਾਨੂੰਨ ਲਾਗੂ ਹੋਵੇ ਕਿ ਜਿਸ ਦੇ ਨਾਲ ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਤੀ ਅਪਸ਼ਬਦ ਨਾ ਹੋਣ, ਜਾਂ ਫਿਰ ਕੋਈ ਇਦਾਂ ਦੇ ਕਾਰਜ ਕੀਤੇ ਜਾਣ ਕਿ ਜਿਹਦੇ ਨਾਲ ਜਿਹੜੇ ਸਾਡੇ ਹੱਕ ਹਕੂਕ ਆ ਸਾਨੂੰ ਮਿਲ ਸਕਣ। ਉਹ ਕਿਵੇਂ ਮਿਲ ਸਕਦੇ, ਕਿਵੇਂ ਅਸੀਂ ਅ, ਇਹ ਸਾਰੀਆਂ ਚੀਜ਼ਾਂ ਨੂੰ ਹਾਸਲ ਕਰ ਸਕਦੇ?
ਸਭ ਤੋਂ ਪਹਿਲਾਂ ਜੀ ਮੈਂ ਧੰਨਵਾਦ ਕਰਦਾ ਹਾਂ Dravid channel ਵਾਲਿਆਂ ਦਾ, ਜਿਨ੍ਹਾਂ ਕਿ ਦਾਸ ਦਾ ਅੱਜ ਸਮਾਂ ਦਿੱਤਾ ਆਪਣੇ ਚੈਨਲ ਤੇ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕਿ ਮਹਾਰਾਜ ਕੀ ਜੈ, ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ, ਜੈ ਭੀਮ, ਜੈ ਸੰਵਿਧਾਨ।
ਭਗਵਾਨ ਜੈ ਭਾਰਤ।
ਸੋ ਸਾਥੀਓ, ਦਾਸ ਪੰਕਜ ਨਾਥ ਸ਼ੇਰਗਿੱਲ, ਮੁਖੀ ਵਾਲਮੀਕਿ ਸੁਧਾਰ ਸਭਾ ਤੋਂ, ਜਿਹੜਾ ਮਨਦੀਪ ਜੀ ਨੇ ਗੱਲ ਕੀਤੀ ਆ ਕਿ ਧਰਮ ਦੇ ਨਾਲ ਨਾਲ ਰਾਜਨੀਤੀ ਵੀ ਜ਼ਰੂਰੀ ਹੈ ਕਿਉਂਕਿ
ਜੀ,
ਸਦੀਆਂ ਤੋਂ ਪਿਛੜੇ ਪਏ ਹਾਂ ਅਸੀਂ, ਸਮਾਜ ਸਾਡਾ, ਔਰ ਹੋਂਦ ਵਿੱਚ ਬਾਬਾ ਸਾਹਿਬ ਅੰਬੇਦਕਰ ਜੀ ਦੀ ਦੇਣ ਆ ਔਰ ਉਹਨਾਂ ਨੇ ਸੰਵਿਧਾਨ ਲਿਖ ਕੇ ਭਾਰਤ ਦੇਸ਼ ਨੂੰ ਜਿਹੜਾ ਸੰਵਿਧਾਨ ਲਿਖ ਕੇ ਦਿੱਤਾ ਵਾ, ਉਹਦੇ ਨਾਲ ਸਾਡੇ ਹੱਕ ਹੱਕ ਹਕੂਕ ਮਿਲਦੇ ਆ, ਪਰ ਹੱਕ ਹਕੂਕ ਲਾਗੂ ਕਰਵਾਉਣ ਵਾਸਤੇ ਸਾਨੂੰ ਜਿਹੜਾ ਰਾਜਨੀਤੀ ਵਿੱਚ ਵੀ ਆਉਣ ਦੀ ਲੋੜ ਹੈ।
ਜੀ। ਜੀ। ਜੀ।
ਉਸ ਦੀ ਸ਼ੁਰੂਆਤ ਜਿਹੜੀ ਸਾਡੇ ਹੋ ਚੁੱਕੀ ਆ ਸਾਡੇ ਪਰਿਵਾਰ ਚੋਂ ਹੀ, ਕਿ ਤਰਨ ਤਾਰਨ ਜਿਮ ਹਲਕੇ ਦੇ ਵਿੱਚ ਜਿਮਨੀ ਚੋਣ ਦੇ, ਜਿਹੜਾ ਕਿ ਸੱਤਰ ਸਾਲਾਂ ਤੋਂ ਇਲਾਕਾ ਸੀ ਜਿਹੜਾ ਕਿ ਰਿਜ਼ਰਵ ਨਹੀਂ ਹੋ ਸਕਿਆ, ਉਹਦੇ ਵਿੱਚ ਜਿਹੜਾ ਕਿ ਸਾਡੀ ਭੈਣ ਜਿਹੜੀ ਉੱਥੇ ਇਲੈਕਸ਼ਨ, ਹਾਂਜੀ, ਉਸਮਾ ਜੀ ਜਿਹੜੀ ਇਲੈਕਸ਼ਨ ਲੜਨ ਜਾ ਰਹੀ ਹੈ ਤੇ ਸਾਡਾ ਅਸੀਂ ਪੂਰਾ ਸਹਿਯੋਗ ਉਹਨਾਂ ਦੇ ਨਾਲ ਇਸ ਇਲੈਕਸ਼ਨ ਲੜਾਈ ਦੇ ਵਿੱਚ ਲੜਾਂਗੇ ਤੇ ਉਹਨਾਂ ਨੂੰ ਜਿਤਾ ਕੇ ਜਿਹੜਾ ਵਿਧਾਨ ਸਭਾ ਦੇ ਵਿੱਚ ਭੇਜਾਂਗੇ।
ਜੀ। ਜੀ। ਹਰਵਿੰਦਰ ਕੌਰ, ਹਾਂ, ਹਰਵਿੰਦਰ ਕੌਰ ਉਸਮਾ। ਮਹਾਰਾਜ ਜੀ, ਇੱਦਾਂ ਦੇ ਬਹੁਤ ਸਾਰੇ ਹਲਕੇ ਆ, ਜਿੱਦਾਂ ਸਾਡੇ ਦੁਆਬੇ ਦੀ ਗੱਲ ਕਰਦੇ, ਸਾਡੇ ਜਲੰਧਰ ਦੇ ਵਿੱਚ ਵੀ ਸਮਾਜ ਬਹੁਤ ਵੱਡੀ ਤਾਦਾਦ ਦੇ ਵਿੱਚ ਬੈਠਾ, ਪਰ ਜਿਹੜੀ ਪਹਿਲ ਅੰਮ੍ਰਿਤਸਰ ਹਲਕੇ ਜਾਂ ਤਰਨਤਾਰਨ ਏਰੀਏ 'ਚ ਜਾਂ ਇੱਧਰਲੇ ਏਰੀਏ 'ਚ ਹੋਈ ਆ, ਕੀ ਇਸ ਪਹਿਲ ਤੋਂ ਸਮਾਜ ਨੂੰ ਸਿੱਖਣਾ ਚਾਹੀਦਾ ਕਿ ਨਹੀਂ ਸਿੱਖਣਾ ਚਾਹੀਦਾ?
ਹਾਂਜੀ
ਕਿਉਂਕਿ ਵੋਟ ਬੈਂਕ ਬਹੁਤ ਵੱਡਾ, ਪਰ ਜੇਕਰ ਗੱਲ ਕਰਦੇ ਆ ਕਿ ਜੇ ਸਾਡੇ ਜਿਹੜੇ ਅਸੀਂ ਪਹਿਲਾਂ ਨੁਮਾਇੰਦੇ ਚੁਣੇ ਆ, ਉਹ ਨੁਮਾਇੰਦਿਆਂ ਨੇ ਹਾਲੇ ਤੱਕ ਕਦੀ ਵੀ ਸਾਡੇ ਸਮਾਜ ਦੀ ਆਵਾਜ਼ ਨਹੀਂ ਬੁਲੰਦ ਕੀਤੀ। ਪਰ ਇੱਥੇ ਪਲੱਸ ਪੁਆਇੰਟ ਇਹ ਹੈ ਕਿ ਬਾਬਾ ਨਛੱਤਰਨਾਥ ਸ਼ੇਰਗਿੱਲ ਜੀ ਤਾਂ ਪਹਿਲਾਂ ਹੀ ਸੋਸ਼ਲ ਵਰਕਰ ਨੇ, ਪਹਿਲਾਂ ਹੀ ਸਮਾਜ ਦੇ ਲਈ ਸਮਰਪਿਤ ਨੇ, ਪਰ ਜੇ ਉਹ ਉਹ ਬਣਦੇ ਨੇ, ਤੁਹਾਨੂੰ ਕੀ ਲੱਗਦਾ ਕਿ ਉਹ ਆਪਣਾ ਫਰਜ਼ ਰਾਜਨੀਤੀ ਦੇ ਵਿੱਚ ਇਸੇ ਤਰ੍ਹਾਂ ਅਦਾ ਕਰਨਗੇ ਕਿ ਨਹੀਂ ਕਰਨਗੇ?
ਜੀ, ਉਹ ਪੂਰਾ ਫਰਜ਼ ਕਰਨਗੇ, ਪੂਰਾ ਸਮਾਜ ਦਾ ਸਾਥ ਦੇਣਗੇ, ਆਵਾਜ਼ ਦੀ ਜਿਹੜੀ ਸਮਾਜ ਦੀ ਆਵਾਜ਼ ਆ ਉਹਨੂੰ ਪੂਰੀ ਬੁਲੰਦ ਕਰਨਗੇ ਤੇ ਵਿਧਾਨ ਸਭਾ ਦੇ ਵਿੱਚ ਪੂਰੇ ਸਮਾਜ ਦੇ ਮੁੱਦੇ ਉਠਾਉਣਗੇ।
ਜੀ।
ਹਾਂਜੀ।
ਤੇ ਤੁਸੀਂ ਕੀ ਕੀ ਤੁਸੀਂ ਇਹ ਕੁਝ ਕਹਿਣਾ ਚਾਹੁੰਦੇ ਹੋ ਸਮਾਜ ਨੂੰ ਕਿ ਜਿਵੇਂ ਅੰਮ੍ਰਿਤਸਰ ਤੋਂ ਪਹਿਲ ਕਦਮੀ ਹੋਈ ਆ ਵਾਲਮੀਕਿ ਮੱਜ੍ਹਬੀ ਸਿੱਖ ਸਮਾਜ ਦੀ ਰਾਜਨੀਤਿਕ ਹੋਂਦ ਨੂੰ ਬਚਾਉਣ ਦੇ ਲਈ, ਤੁਹਾਨੂੰ ਕੀ ਲੱਗਦਾ ਪੰਜਾਬ ਦੇ ਹੋਰ ਜ਼ਿਲ੍ਹਿਆਂ ਦੇ ਵਿੱਚ ਸਮਾਜ ਦੇ ਬਹੁਤ ਸਾਰੇ ਸੰਗਠਨ ਨੇ, ਉਹਨਾਂ ਨੂੰ ਇਹ ਪਹਿਲ ਕਦਮੀ ਕਰਨੀ ਚਾਹੀਦੀ ਹੈ ਜਾਂ ਆਜ਼ਾਦ ਸਾਨੂੰ ਖੜੇ ਹੋਣਾ ਚਾਹੀਦਾ?
ਹਾਂ ਹਾਂ ਜੀ, ਮੈਂ ਤੇ ਚਾਹੁੰਦਾ ਵੀ ਪੂਰੇ ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਹਲਕੇ, ਤੇ ਮੈਂ ਚਾਹੁੰਦਾ ਵੀ ਸਾਰਿਆਂ ਦੇ ਉੱਤੇ ਸਾਡੇ ਸਮਾਜ ਨੂੰ ਆਪਣੀ ਦਾਅਵੇਦਾਰੀ ਰੱਖਣੀ ਚਾਹੀਦੀ ਹੈ, ਕਿਉਂਕਿ ਜਿੰਨਾ ਚਿਰ ਬੱਚੇ ਮਾਂ ਵੀ ਤਦ ਹੀ ਦੁੱਧ ਦਿੰਦੀ ਹੈ ਜਦੋਂ ਬੱਚਾ ਰੋਂਦਾ ਹੈ।
ਜੀ। ਜੀ।
ਤੇ ਜੇ ਅਸੀਂ ਆਪਣੇ ਹੱਕ ਦੀ ਗੱਲ ਰੱਖਾਂਗੇ, ਆਪਣਾ ਰੱਖਾਂਗੇ, ਆਪਣੀ ਸਮਾਜ ਦੀ ਲੜਾਈ ਲੜਾਂਗੇ, ਤਦ ਹੀ ਆਪਣਾ ਜਿਹੜਾ ਵੀ ਅਸੀਂ ਆਪਣੇ ਐਮ ਐਲ ਏ ਜਿਤਾ ਕੇ ਵਿਧਾਨ ਸਭਾ 'ਚ ਭੇਜਾਂਗੇ ਤੇ ਫਿਰ ਹੀ ਸਾਡੇ ਧਰਮ ਦੀ ਗੱਲ ਹੋਊਗੀ, ਸਾਡੇ ਸਮਾਜ ਦੀ ਗੱਲ ਹੋਊਗੀ, ਕਿਉਂਕਿ ਜੇ ਧਰਮ ਹੈ ਤੇ ਰਾਜਨੀਤੀ ਦੇ ਨਾਲ ਹੀ ਚੱਲਣਾ ਪੈਂਦਾ, ਰਾਜਨੀਤੀ ਵੀ ਦੇ ਨਾਲ ਜ਼ਰੂਰੀ ਹੈ ਸਮਾਜ ਦੀ ਹੋਂਦ ਵਾਸਤੇ।
ਜੀ। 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 ਤੇ ਮਹਾਰਾਜ ਜੀ, ਤਰਨਤਾਰਨ ਹਲਕੇ ਦੇ ਵਿੱਚ ਫਿਰ ਕੀ ਤੁਹਾਨੂੰ ਲੱਗਦਾ ਕਿ ਤੁਸੀਂ ਸਪੋਰਟ ਕਰੋਗੇ ਜਾਂ ਫਿਰ ਤੁਸੀਂ ਨਾਲ ਚੋਣ ਪ੍ਰਚਾਰ ਲਈ ਜਾਂਦੇ ਵੀ ਹੋ?
ਹਾਂਜੀ, ਜਾਂਦੇ ਆ ਸਾਥੀ ਸਾਡੇ ਜਾਂਦੇ, ਪੂਰੀਆਂ ਡਿਊਟੀਆਂ ਲੱਗੀਆਂ ਵਾ, ਅਸੀਂ ਆਪ ਵੀ ਜਾਵਾਂਗੇ ਤੇ ਅਸੀਂ ਉੱਥੋਂ ਦੇ ਜਿਹੜੇ ਆਹ ਤਰਨ ਤਾਰਨ ਹਲਕੇ ਦੇ ਲੋਕ ਆ, ਨਿਵਾਸੀ ਆ, ਉਹਨਾਂ ਨੂੰ ਵੀ ਅਪੀਲ ਕਰਾਂਗੇ ਵੱਧ ਤੋਂ ਵੱਧ ਸਾਡੀ ਭੈਣ ਦਾ ਸਹਿਯੋਗ ਕਰੋ।
ਜੀ। ਤੇ ਮਹਾਰਾਜ ਕੀ ਕਹਿਣਾ ਚਾਹੁੰਦੇ, ਕਿਉਂਕਿ ਭਗਵਾਨ ਵਾਲਮੀਕੀ ਮਹਾਰਾਜ ਜਿਹੜੀ ਰਮਾਇਣ ਆ, ਅਸਲ ਦੇ ਵਿੱਚ ਲੋਕ ਅਲੱਗ-ਅਲੱਗ ਨਜ਼ਰੀਏ ਨਾਲ ਰਮਾਇਣ ਨੂੰ ਦੇਖਦੇ ਆ, ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ? ਕੀ ਸਾਨੂੰ ਸਿਖਾਉਣਾ ਕਰਦੀ ਆ ਕਿ ਕਿਤੇ ਸੰਤ ਬਾਬਾ ਨਛੱਤਰਨਾਥ ਸ਼ੇਰਗਿੱਲ ਜੀ ਜਾਂ ਉਹਨਾਂ ਦੀ ਧਰਮ ਪਤਨੀ, ਉਹਨਾਂ ਨੇ ਕਿਤੇ ਰਮਾਇਣ ਤੋਂ ਸਿੱਖ ਕੇ ਰਾਜਨੀਤਿਕ ਵੱਲ ਨੂੰ ਕਦਮ ਕਦਮ ਤੇ ਨਹੀਂ ਚੱਕਿਆ? ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਇਸ ਗੱਲ ਨੂੰ?
ਜਿਹੜਾ ਰਮਾਇਣ ਆ, ਪਰਮਪਿਤਾ ਪਰਮਾਤਮਾ ਮਹਾਰਾਜ ਦੀ ਹੱਥ ਹੱਥ ਲਿਖਤ ਆ, ਉਹ ਸਾਨੂੰ ਸਿੱਖਿਆ ਦਿੰਦੀ ਆ। ਸਾਨੂੰ ਦੇਖੋ ਕਿਰਦਾਰਾਂ ਬਾਰੇ ਜਾਣਕਾਰੀ ਹੁੰਦੀ ਆ, ਸਹੀ ਕਿਰਦਾਰ ਕਿਹੜੇ ਆ, ਮਾੜੇ ਕਿਰਦਾਰ ਕਿਹੜੇ ਆ, ਸਾਨੂੰ ਸਿੱਖਿਆ ਲੈਣੀ ਚਾਹੀਦੀ ਆ। ਅਸੀਂ ਰਮਾਇਣ ਨੂੰ ਕੱਟ ਆਪਣਾ ਪੜ੍ਹਦੇ ਹਾਂ, ਸਾਰੇ ਸੁਣਦੇ ਹਾਂ, ਸ਼ੁਰੂ ਤੋਂ ਸੁਣਦੇ ਆ ਰਹੇ ਹਾਂ, ਸਾਡੇ ਵੱਡੇ ਵੀ ਪੜ੍ਹਦੇ ਰਹੇ ਮਹਾਂ ਰਮਾਇਣ ਨੂੰ ਤੋਂ, ਪਰ ਰਮਾਇਣ ਤੋਂ ਬਹੁਤ ਸਿੱਖਿਆ ਮਿਲਦੀ ਹੈ, ਉਹਨਾਂ ਨੇ ਵੀ ਸਿੱਖਿਆ ਰਹੀ ਹੈ।
ਜੀ
ਇਸ ਕਰਕੇ ਜਿਹੜੇ ਧਰਮ ਆ ਨਾ, ਉਹਦੇ ਨਾਲ ਰਾਜਨੀਤੀ ਜ਼ਰੂਰੀ ਆ, ਰਮਾਇਣ ਵੀ ਸਿੱਖਿਆ ਦਿੰਦੀ ਹੈ ਸਾਨੂੰ।
ਜੀ। ਤੇ ਮਹਾਰਾਜ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ ਦੇ ਲਈ ਤੁਸੀਂ ਪਹਿਲ ਕਦਮੀ ਕੀਤੀ ਆ, ਤੁਸੀਂ ਤਿਆਗ ਕੀਤਾ, ਪ੍ਰਣ ਕੀਤਾ ਕਿ ਅਸੀਂ ਓਨਾ ਚਿਰ ਜਿਹੜਾ ਹੈ ਚੱਪਲ ਨਹੀਂ ਪਾਵਾਂਗੇ, ਨੰਗੇ ਪੈਰੀ ਰਵਾਂਗੇ, ਇਹ ਇਹ ਮਤਲਬ ਇਹ ਕਿਵੇਂ ਉਤਪੰਨ ਹੋਇਆ, ਕਿਵੇਂ ਇਹ ਚੀਜ਼ ਨੂੰ ਤੁਸੀਂ ਪੈਦਾ ਕੀਤਾ?
ਇਹ ਮੇਰੇ ਜਦੋਂ ਅਸੀਂ ਵੇਖ ਰਹੇ ਹਾਂ ਪੰਜਾਬ ਦੇ ਵਿੱਚ ਜਿਹੜਾ ਸਰਕਾਰਾਂ ਝੂਠੇ ਵਾਅਦੇ ਕਰਕੇ ਪਾਵਰ 'ਚ ਆ ਜਾਂਦੀਆਂ ਵਾ, ਪਰ ਉਹ ਆਪਣੇ ਵਾਅਦੇ ਤੇ ਖਰੇ ਨਹੀਂ ਉਤਰਦੀਆਂ।
ਜੀ ਜੀ ਜੀ।
ਇਸ ਕਰਕੇ ਸਾਡੀ ਜਥੇਬੰਦੀ ਵੱਲੋਂ ਅਸੀਂ ਫੈਸਲਾ ਲਿਆ ਕਿ ਆਪਾਂ ਕੁਛ ਕਰੀਏ ਸਮਾਜ ਵਾਸਤੇ, ਕੁਝ ਪੰਜਾਬ ਵਾਸੀਆਂ ਵਾਸਤੇ ਕਰੀਏ ਕਿ ਜਿਹੜੇ ਨਸ਼ੇ ਦੀ ਦਲਦਲ ਦੇ ਵਿੱਚ ਸਾਡੀ ਨੌਜਵਾਨੀ ਧੱਸਦੀ ਜਾ ਰਹੀ ਹੈ, ਉਹਨੂੰ ਬਾਹਰ ਕੱਢਣ ਵਾਸਤੇ ਜਿਹੜਾ ਆਪਾਂ ਅੱਗੇ ਪ੍ਰਣ ਕੀਤਾ।
ਜੀ। ਜੀ
ਪ੍ਰਣ ਇਸ ਕਰਕੇ ਆਪਾਂ ਜੋੜਾ ਲਾਇਆ ਕਿ ਸਾਨੂੰ ਆਪਣੇ ਵਾਅਦੇ ਦਾ ਯਾਦ ਰਵੇ।
ਵਾਹ,
ਜਦੋਂ ਸਾਡੇ ਸਾਡੇ ਪੈਰ 'ਚ ਜਾਂ ਕੋਈ ਜਦੋਂ ਅਸੀਂ ਕਦਮ ਪੁੱਟਦੇ ਹਾਂ, ਸਾਨੂੰ ਪਤਾ ਹੋਵੇ, ਜਦੋਂ ਵੀ ਸਾਡੇ ਪੈਰ 'ਚ ਕੋਈ ਚੁੱਭੂਗਾ, ਸਾਨੂੰ ਯਾਦ ਆਊਗਾ ਵੀ ਅਸੀਂ ਕੀ ਕਰਨਾ ਹੈ, ਸਾਡਾ ਮਕਸਦ ਸਾਨੂੰ ਯਾਦ ਰਹੂਗਾ। ਇਸ ਕਰਕੇ ਅਸੀਂ ਜੋੜਾ ਲਾਇਆ।
ਮਕਸਦ ਕੀ ਹੈ, ਮਿਸ਼ਨ ਕੀ ਆ?
ਹਾਂ, ਮਿਸ਼ਨ ਇਹ ਆ ਵੀ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ, ਨੌਜਵਾਨੀ ਨੂੰ ਨਸ਼ਿਆਂ ਤੋਂ, ਨਸ਼ਿਆਂ ਵਾਲੇ ਦਲਦਲ ਚੋਂ ਕੱਢਣਾ ਤੇ ਸਹੀ ਪਾਸੇ ਲਾਉਣਾ ਹੈ, ਸਾਡਾ ਇਹ ਮਿਸ਼ਨ ਹੈ।
ਜੀ ਜੀ। ਤੇ ਰਾਜਨੀਤੀ ਦੀ ਗੱਲ ਕਰਦੇ ਹਾਂ ਤੇ ਤੁਹਾਨੂੰ ਕੀ ਲੱਗਦਾ ਕਿ ਜਿਵੇਂ ਜਿਵੇਂ ਆਪਾਂ ਪਹਿਲਾਂ ਦੇਖਦੇ ਹਾਂ ਤੇ ਸਮਾਜ ਦੀ ਰਾਜਨੀਤਿਕ ਹੋਂਦ ਜ਼ੀਰੋ ਸੀ, ਜਿਵੇਂ ਪਹਿਲ ਕਦਮੀ ਤੁਹਾਡਾ ਜ਼ਿਕਰ ਹੈ ਕਿ ਪਹਿਲ ਕਦਮੀ ਹੋਈ ਆ, ਕੀ ਇਸ ਤਰੀਕੇ ਨਾਲ ਅਸੀਂ ਆਪਣੀ ਬੁਨਿਆਦ ਕਾਇਮ ਕਰ ਸਕਦੇ ਹਾਂ ਕਿ ਆਪਣੇ ਕੈਂਡੀਡੇਟ ਖੜੇ ਕਰਕੇ? ਕਈ ਵਾਰੀ ਹੁੰਦਾ ਕਿ ਕਈ ਵਾਰੀ ਕੈਂਡੀਡੇਟ ਖੜੇ ਹੁੰਦੇ ਆ ਆਪਣੇ ਚਿਹਰੇ ਨੂੰ ਹਾਈਲਾਈਟ ਕਰਕੇ, ਫਿਰ ਉਹ ਜਿਹੜਾ ਆ ਉਹ ਕਿਸੇ ਪਾਰਟੀ ਦੀ ਝੋਲੀ ਪੈ ਜਾਂਦੇ। ਕੋਈ ਇਦਾਂ ਦਾ ਤੁਹਾਨੂੰ ਲੱਗਦਾ, ਤੁਹਾਨੂੰ ਸੰਪੂਰਨ ਵਿਸ਼ਵਾਸ ਆ ਮੈਡਮ ਹਰਵਿੰਦਰ ਕੌਰ ਉਸਮਾ ਤੇ ਸੰਤ ਬਾਬਾ ਨਛੱਤਰ ਸ਼ੇਰਗਿੱਲ ਜੀ ਤੇ?
ਵੀ ਸਾਨੂੰ ਸਮਾ ਸਾਨੂੰ ਵਿਸ਼ਵਾਸ ਆ ਤੇ ਉਹਨਾਂ ਨੂੰ ਵਿਸ਼ਵਾਸ ਵੀ ਆਪਣਾ ਕਾਇਮ ਰੱਖਣਾ ਚਾਹੀਦਾ, ਕਿਉਂਕਿ ਜੇ ਜੇ ਮੰਨ ਲਓ ਅਗਲੇ ਇੱਦਾਂ ਦੀ ਗੱਲ ਹੋ
ਜੀ, ਇਦਾਂ ਦਾ ਕਦੀ ਹੋ ਨਹੀਂ ਸਕਦਾ।
ਹੋ ਨਹੀਂ ਸਕਦਾ।
ਜੀ।
ਜੇ ਮੈਂ ਮੈਂ ਤੇ ਇਹੋ ਸਮਾਜ ਨੂੰ ਕਹੂੰਗਾ ਵੀ ਇੱਦਾਂ ਦੇ ਮਨ ਵਿਚਾਰ ਤੋਂ ਪੜ੍ਹਦੇ ਨਹੀਂ ਹੁੰਦਾ। ਉਹ ਸਮਾਜ ਦੀ ਧੀ ਆ, ਉਹਨੂੰ ਸਮਾਜ ਦਾ ਦਰਦ ਆ, ਉਹ ਸਮਾਜ ਦੇ ਛੋਟੇ ਘਰਾਂ 'ਚ ਉੱਠੇ, ਉਹਨਾਂ ਨੂੰ ਪਤਾ ਵਾ ਵੀ ਸਮਾਜ ਦੀ ground level, zero level ground ਤੋਂ ਉੱਠੇ ਆ, ਉਹਨਾਂ ਨੂੰ ਪਤਾ, ਇਸ ਕਰਕੇ ਉਹ ਕਿਸੇ ਵੀ ਪਾਰਟੀ ਦੀ ਝੋਲੀ ਵਿੱਚ ਨਹੀਂ ਪੈਂਦੇ।
ਜੀ, ਗਰਾਊਂਡ ਲੈਵਲ ਤੋਂ ਉੱਠੇ। ਜੀ, ਪਰਸਨਲ ਤੌਰ ਤੇ ਜਾਣਨਾ ਚਾਹੁੰਦੇ ਹਾਂ ਕਿ ਤੁਹਾਡਾ ਉਹਨਾਂ ਦੇ ਨਾਲ ਮੇਲ ਮਿਲਾਪ ਹੈ, ਤੁਹਾਨੂੰ ਤੁਸੀਂ ਉਹਨਾਂ ਨੂੰ ਜਾਣਦੇ ਹੋ, ਕੀ ਕਹਿਣਾ ਚਾਹੁੰਦੇ ਹੋ ਕਿ ਜਿਵੇਂ ਉਹ ਸਮਾਜ ਦੇ ਵਿੱਚ ਵਰਕ ਕਰਦੇ ਨੇ, ਮਹਾਰਾਜ ਜੀ ਉਹਨਾਂ ਦੀ ਵੀ ਉਹਨਾਂ ਨੇ ਸੇਵਾ ਕੀਤੀ, ਮਹਾਰਾਜ ਪੂਰਨਨਾਥ ਉਹਨਾਂ ਦੀ, ਉਹਨਾਂ ਬਾਰੇ ਕੁਝ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਕੀ ਤੁਹਾਨੂੰ ਕੀ ਲੱਗਦਾ ਕਿ ਜਿਹੜੇ ਫਰਜ਼ ਆ ਉਹ ਅਦਾ ਕਰ ਸਕਣਗੇ?
ਇਹ ਲੱਗਦਾ ਜੀ ਵਿਸ਼ਵਾਸ ਤੇ ਸਾਨੂੰ ਕਰਨਾ ਹੀ ਪੈਣਾ ਵਾ, ਕਿਉਂਕਿ ਜਿੰਨਾ ਜਦੋਂ ਉਹਨਾਂ ਨੇ ਜਿਮਨੀ ਚੋਣ ਲੜਨ ਦਾ ਐਲਾਨ ਕੀਤਾ ਵਾ ਤੇ ਚਲੋ ਉਦੋਂ ਸਾਰੇ ਸਮਾਜ ਸਮਾਜ ਦੇ ਸੰਗਠਨਾਂ ਨੂੰ ਉਹਨਾਂ ਬੁਲਾਇਆ ਵੀ ਆ, ਮੀਟਿੰਗ ਵੀ ਹੋਈ ਆ ਤੇ ਉੱਥੇ ਸਾਰਿਆਂ ਨਾਲ ਵਿਚਾਰ ਵਟਾਂਦਰਾ ਹੋ ਕੇ ਫਿਰ।
ਜੀ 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 ਮਤਲਬ ਇਕੱਤਰਿਤ ਹੋ ਕੇ ਇਹ ਜਿਹੜਾ ਫੈਸਲਾ ਲਿਆ ਗਿਆ।
ਹਾਂਜੀ ਹਾਂਜੀ।
ਤੇ ਮਹਾਰਾਜ ਜੀ, ਅਸੀਂ ਇਹ ਵੀ ਜਾਣਨਾ ਚਾਹੁੰਦੇ ਹਾਂ ਕਿ ਜਿਹੜੇ ਤੁਹਾਡੀ ਸੇਵਾ ਹੈ, ਤੁਹਾਡੀ ਸੇਵਾ ਬੜੀ ਮਤਲਬ ਤੁਹਾਡੀ ਸੇਵਾ ਭਾਵਨਾ ਦੇਖਦੇ ਹਾਂ, ਹੜ੍ਹ ਪੀੜਤਾਂ ਦੇ ਲਈ ਵੀ ਤੁਸੀਂ ਖੜੇ ਹੋਏ ਹੋ, ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੀ ਕਾਮਨਾ ਕਰਦੇ ਹਾਂ ਕਿ ਜਿਹੜਾ ਤੁਹਾਡਾ ਸੰਗਠਨ ਹੈ ਕਿਸ ਤਰੀਕੇ ਨਾਲ ਕਾਰਜ ਕਰੂਗਾ?
ਸਾਡਾ ਸੰਗਠਨ ਇਸ ਤਰ੍ਹਾਂ ਹੀ ਸੇਵਾ ਕਰਦਾ ਰਹੂਗਾ ਪੰਜਾਬ ਦੀ, ਪੰਜਾਬ ਤੋਂ ਬਾਹਰ ਵੀ ਸਾਡੀਆਂ ਸੰਗਠਨਾਂ। ਇਸ ਵੇਲੇ ਸਾਡੇ ਜਿਹੜੇ ਜਨ ਕੌਮੀ ਜਨਰਲ ਸਕੱਤਰ ਆ, ਉਹ ਉਹ ਇਸ ਵੇਲੇ ਗੁਜਰਾਤ 'ਚ ਗਏ ਜੋ ਸਮਾਜ ਦਾ ਪਰਮਾਤਮਾ ਵਾਲਮੀਕ ਮਹਾਰਾਜ ਜੀ ਦਾ ਪ੍ਰਚਾਰ ਕਰਨ ਵਾਸਤੇ।
ਸਕੱਤਰ ਜੀ, ਪ੍ਰਚਾਰ, ਵਾਹ
ਉੱਥੇ ਵੀ ਸਾਡੀਆਂ ਟੀਮਾਂ ਚ ਜਾ ਰਹੀਆਂ ਵਾ ਤੇ ਹਾਂ ਪੂਰੇ ਭਾਰਤ ਵਿੱਚ ਜੇ ਜਿਹੜਾ ਸਾਡਾ ਵਾਲਮੀਕਿ ਸੁਧਾਰ ਸਭਾ ਦਾ ਮਿਸ਼ਨ ਆ ਉਹ ਲੈ ਕੇ ਜਾਵਾਂਗੇ।
ਜੀ ਜੀ ਜੀ
ਔਰ ਪਹਿਲਾਂ ਸਾਡਾ ਟਾਰਗੇਟ ਪੰਜਾਬ ਹੈ, ਪਹਿਲਾਂ ਪੰਜਾਬ ਦੇ ਵਿੱਚ ਪੂਰੇ ਤਰ੍ਹਾਂ ਨਾਲ ਫੈਲਾ ਕੇ ਤੇ ਸਾਡੀ ਟੀਮ ਪੂਰਾ ਵਰਕ ਕਰ ਰਹੀ ਹੈ।
ਜੀ ਤੇ ਜੀ ਤੇ ਮਹਾਰਾਜ ਕੀ ਕਹਿਣਾ ਚਾਹੁੰਦੇ ਹੋ ਲਾਸਟ ਦੇ ਵਿੱਚ, ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਮੈਡਮ ਹਰਬਿੰਦਰ ਕੌਰ ਉਸਮਾ ਦੇ ਲਈ ਕਿਹੜੀ ਅਪੀਲ ਕਰਨਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੇਰੀ ਲਾਸਟ ਵਿੱਚ ਸੰਤਾਂ ਉੱਥੋਂ ਆਪਣਾ ਹਲਕਾ ਤਰਨਤਾਰਨ ਦੀਆਂ ਸੰਗਤਾਂ ਨੂੰ ਇਹੋ ਅਪੀਲ ਆ ਕਿ ਵੱਧ ਚੜ੍ਹ ਕੇ ਜਿਮਨੀ ਚੋਣ ਦੇ ਵਿੱਚ ਆਪਣੀ ਭੈਣ ਨੂੰ ਆਪਾਂ ਜਿਤਾ ਕੇ ਭੇਜੀਏ ਤੇ ਤਾਂ ਜੋ ਉੱਥੇ ਸਮਾਜ ਦੀ ਵਿਧਾਨ ਸਭਾ ਦੇ ਵਿੱਚ ਗੱਲ ਹੋ ਸਕੇ। ਸਾਡੇ ਸਮਾਜ ਦੇ ਮੁੱਦੇ ਤਦ ਹੀ ਵਿਧਾਨ ਸਭਾ ਦੇ ਵਿੱਚ ਉੱਠ ਸਕਦੇ ਜੇ ਜਦੋਂ ਕੋਈ ਸਮਾਜ ਦਾ ਨੁਮਾਇੰਦਾ ਉੱਥੇ ਜਾ ਕੇ ਸਮਾਜ ਦੀ ਗੱਲ ਰੱਖੇ।
ਜੀ। ਸੋ ਸਤਿਕਾਰਯੋਗ ਸਾਥੀਓ, ਇਹੋ ਜਿਹੀਆਂ ਵੀਡੀਓ ਬਣਾਉਣ ਦਾ ਮੇਨ ਮਕਸਦ ਇਹੋ ਹੀ ਹੈ ਤੁਹਾਡੇ ਲਈ, ਕਿਉਂਕਿ ਧਰਮ ਦੀ ਜਿਹੜੀ ਬੁਨਿਆਦ ਹੈ ਜੇਕਰ ਉਹਨੂੰ ਖੜਾ ਕਰਨਾ ਆ ਤੇ ਰਾਜਨੀਤੀ ਨਾਲ ਬਿਲਕੁਲ ਬਹੁਤ ਜ਼ਰੂਰੀ ਹੈ। ਸੋ ਮਹਾਰਾਜ ਜੀ ਹੁਣਾਂ ਤੋਂ ਵੀ ਸਮਾਂ ਇਸੇ ਕਰਕੇ ਆਪਾਂ ਲਿਆ ਸੀ ਕਿ ਧਰਮ ਦੇ ਜਿਹੜੇ ਕਾਰਜ ਕਰਦੇ ਸਾਡੇ ਸੰਤ ਮਹਾਂਪੁਰਸ਼ ਨੇ ਜਾਂ ਜਿਹੜੇ ਸਾਡੇ ਆਦਰਨੀय ਸਮਾਜ ਦੇ ਲਈ ਕੰਮ ਕਰਦੇ ਨੇ, ਉਹਨਾਂ ਦਾ ਵਿਊ ਕੀ ਆ ਰਾਜਨੀਤੀ ਦੇ ਪ੍ਰਤੀ। ਸੋ ਸੰਤ ਬਾਬਾ ਨਛੱਤਰ ਸ਼ੇਰਗਿੱਲ ਜੀ ਔਰ ਉਹਨਾਂ ਦੀ ਧਰਮ ਪਤਨੀ ਮੈਡਮ ਹਰਵਿੰਦਰ ਕੌਰ ਉਸਮਾ ਜੇਕਰ ਜ਼ਮੀਨੀ ਚੋਣਾਂ ਦੇ ਲਈ ਆਜ਼ਾਦ ਉਮੀਦਵਾਰ ਖੜੇ ਨੇ ਤਾਂ ਕਿਤੇ ਕਿਤੇ ਨਾ ਕਿਤੇ ਸਮਾਜ ਨੂੰ ਇਹ ਲੱਗ ਰਿਹਾ ਕਿ ਉਹ ਸਾਡੀ ਰਾਜਨੀਤਿਕ ਹੋਂਦ ਨੂੰ, ਬੁਨਿਆਦ ਨੂੰ ਕਾਇਮ ਕਰਨ ਦੇ ਲਈ ਜਿਹੜਾ ਅੱਗੇ ਆਏ ਨੇ। ਸੋ ਬੇਨਤੀ ਹੈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।